ਤੇਈ ਪਲੱਸ ਚੌਵੀ, ਚੌਵੀ ਦੇ ਵਿੱਚ ਆਰ ਸੀ ਆ, ਨਗਦ ਕੈਸ਼ ਦਾ ਜਿਹੜਾ ਇਹ ਟਰੈਕਟਰ ਆ। ਲਓ ਜੀ ਮਿੱਤਰੋ, ਜੌਂਡੀਅਰ ਲੈ ਕੇ ਆ ਗਏ ਟੌਪ ਮਾਡਲ ਗੇਅਰ ਪ੍ਰੋ, ਸਿਰਫ ਦੋ ਸੌ ਤਰਤਾਲੀ ਘੰਟੇ ਚੱਲਿਆ ਹੋਇਆ ਜੀ ਇਹ, ਸਿਰਫ ਦੋ ਸੌ ਤਰਤਾਲੀ ਘੰਟੇ ਚੱਲਿਆ ਹੋਇਆ। ਟੌਪ ਮਾਡਲ ਦੇ ਵਿੱਚ ਟਰੈਕਟਰ ਇਹ, ਬਾਈ ਪਲੱਸ ਤੇਈ ਮਾਡਲ ਆ ਜੀ ਇਹ। ਰੇਟ ਵੀ ਦੱਸਾਂਗੇ ਤੇ ਟਰੈਕਟਰ ਦੀ ਇੱਕ ਵਾਰ ਸਾਰੀ ਦੀ ਸਾਰੀ ਲੁੱਕ ਚੈੱਕ ਕਰ ਲਓ, ਪੂਰਾ ਸਾਫ ਸੁਥਰਾ ਟਰੈਕਟਰ ਪਿਆ। ਬਾਈ ਪਲੱਸ ਤੇਈ ਮਾਡਲ ਟਰੈਕਟਰ ਹੈ ਜੀ ਇਹ। ਬਾਕੀ ਬਾਈ ਦਾ ਫੋਨ ਨੰਬਰ ਦਿੰਨੇ ਆ, ਫੁੱਲ ਵੀਡੀਓ ਨਾਲ ਬਣੇ ਰਹੋ, ਸਾਰੇ ਟਰੈਕਟਰ ਨਵੇਂ ਨੇ।
ਰਿਵਰਸ ਪੀਟੀਓ ਫੋਨ ਨੰਬਰ ਦੇ ਦਿਓ ਫਿਰ ਇੱਕ ਵਾਰ ਤੁਹਾਡਾ ਯਾਰ। ਵੀਰ ਦਾ ਮੋਬਾਈਲ ਨੰਬਰ ਜਿਹੜਾ ਇੱਕ ਵਾਰ ਨੀਚੇ ਵੀ ਚੱਲੀ ਜਾਂਦਾ, ਇੱਕ ਵਾਰ ਤੁਹਾਨੂੰ ਦੇ ਵੀ ਦਿੰਦੇ ਆ। ਕਿੰਨਾ ਨੰਬਰ ਆ ਵੀਰੇ? ਮੋਬਾਈਲ ਨੰਬਰ ਕਿੰਨਾ?
ਨੜਿਨਵੇਂ ਇੱਕ ਚੁਰੰਜਾ ਅਠਾਹਠ ਛੇ ਸੌ ਤੇਈ, ਅਠਾਹਠ ਛੇ ਸੌ ਤੇਈ।
ਨੜਿਨਵੇਂ ਇੱਕ ਚੁਰੰਜਾ ਨੜਿਨਵੇਂ ਇੱਕ ਚੁਰੰਜਾ ਅਠਾਹਠ ਛੇ ਸੌ ਤੇਈ, ਬਾਈ ਨਾਲ ਕੰਟੈਕਟ ਕਰ ਸਕਦੇ ਹੋ ਵੀਰੇ। ਸਾਰੇ ਟਰੈਕਟਰ ਆਪਣੇ ਨੇ ਇਹ। ਲੋ ਜੀ, ਵੀਰ ਦੀ ਨੇ ਇਹ ਸਾਰੇ ਟਰੈਕਟਰ। ਬਵੰਜਾ ਦਸ ਜੌਂਡੀਅਰ, ਕੰਡੀਸ਼ਨ ਬਿਲਕੁਲ ਨਵੀਂ, ਬਾਈ ਪਲੱਸ ਤੇਈ ਮਾਡਲ, ਰੇਟ ਰੱਖਿਆ ਹੋਇਆ ਬਾਈ ਨੇ ਸੱਤ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ। ਰਿਵਰਸ ਪੀਡੀਓ ਦੇ ਵਿੱਚ ਇਹ ਟਰੈਕਟਰ ਆ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ ਨੌ ਸੌ ਤਰੇਹਠ ਐਫ ਈ। ਲੋ ਜੀ, ਇੱਕ ਵਾਰ ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ। ਇਹ ਵੀ ਬਿਲਕੁਲ ਨਵਾਂ ਟਰੈਕਟਰ ਆ, ਵੀਹ ਪਲੱਸ ਇੱਕੀ ਮਾਡਲ ਦੇ ਵਿੱਚ ਆ ਇਹ। ਰੇਟ ਰੱਖਿਆ ਹੋਇਆ ਬਾਈ ਨੇ ਸੱਤ ਲੱਖ ਤੇ ਦਸ ਹਜ਼ਾਰ ਰੁਪਈਆ। ਬਾਕੀ ਕਾਲ ਕਰ ਲਿਓ, ਬਾਈ ਦਾ ਨੰਬਰ ਥੱਲੇ ਚੱਲੀ ਜਾਂਦਾ, ਮੌਕੇ ਤੇ ਜਿਹੜਾ ਰੇਟ ਹੋ ਜਾਂਦਾ। ਲਓ ਜੀ, ਹੁੱਡ ਵਾਲੀ ਜਿਹੜੀ ਛਤਰੀ ਲੱਗੀ ਹੋਈ ਆ ਤੇ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈਗਾ। ਗੁੱਡੀਅਰ ਦੇ ਟਾਇਰ ਨੇ, ਸੋਲਾਂ ਨੌ ਅਠਾਈ ਦੇ ਵਿੱਚ ਟਾਇਰ ਨੇ। ਬਿਲਕੁਲ ਨਵੀਂ ਕੰਡੀਸ਼ਨ ਦਾ ਜਿਹੜਾ ਟਰੈਕਟਰ ਪਿਆ। ਇੰਜਨ ਦੀ ਗੱਲ ਕਰੀਏ, ਇੰਜਨ ਬਿਲਕੁਲ ਸਾਫ਼। ਲਓ ਜੀ, ਅੱਗਿਓਂ ਚੈੱਕ ਕਰੀਏ ਕੰਡੀਸ਼ਨ ਟਰੈਕਟਰ ਦੀ, ਬਿਲਕੁਲ ਜਿਹੜਾ ਬੰਪਰ ਆ ਘੋੜਾ ਬੰਪਰ ਲੱਗਿਆ ਹੋਇਆ, ਸ਼ੌਂਕ ਨਾਲ ਲਵਾਇਆ ਹੋਇਆ, ਲਾਈਟਾਂ ਲੂਟਾਂ ਪੂਰੀਆਂ ਸੋਹਣੀਆਂ ਲੱਗੀਆਂ ਹੋਈਆਂ ਨੇ। ਸਵਰਾਜ ਨੌ ਸੌ ਤਰੇਹਠ ਮਾਡਲ ਇੱਕੀ ਵੀਹ ਪਲੱਸ ਤੇ ਰੇਟ ਰੱਖਿਆ ਬਾਈ ਨੇ ਸੱਤ ਲੱਖ ਤੇ ਦਸ ਹਜ਼ਾਰ। ਲਓ ਜੀ, ਉਸ ਤੋਂ ਬਾਅਦ ਫੇਰ ਆ ਗਿਆ ਅੱਠ ਸੌ ਪਚਵੰਜਾ ਬਾਈ ਮਾਡਲ। ਇਹ ਟਰੈਕਟਰ ਥ੍ਰੀ ਸਪੀਡ ਦੇ ਵਿੱਚ ਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵੀਂ ਪਈ ਆ। ਸਵਰਾਜ ਅੱਠ ਸੌ ਪਚਵੰਜਾ ਬਾਈ ਮਾਡਲ, ਰੇਟ ਸੱਤ ਲੱਖ ਤੇ ਬਾਹਠ ਹਜ਼ਾਰ ਰੁਪਈਆ, ਥ੍ਰੀ ਸਪੀਡ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਇੱਕ ਵਾਰ ਤੁਹਾਨੂੰ ਟਰੈਕਟਰ ਦੀ ਜਿਹੜੀ ਲੁੱਕ ਆ ਦਿਖਾ ਦਿੰਨੇ ਆ।
ਬਾਈ ਦਾ ਨੰਬਰ ਹੈ ਜਿਹੜਾ ਉਹ ਨੀਚੇ ਚੱਲੀ ਜਾਂਦਾ, ਬਾਈ ਨੂੰ ਕਾਲ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਬਾਈ ਮਾਡਲ, ਰੇਟ ਸੱਤ ਲੱਖ ਬਾਹਠ ਹਜ਼ਾਰ, ਥ੍ਰੀ ਸਪੀਡ। ਲਓ ਜੀ, ਉਸ ਤੋਂ ਬਾਅਦ ਆ ਗਿਆ ਜੌਂਡੀਅਰ ਬਵੰਜਾ ਦਸ, ਮਾਡਲ ਹੈਗਾ ਜੀ ਤੇਈ ਤੇ ਰੇਟ ਰੱਖਿਆ ਹੋਇਆ ਬਾਈ ਨੇ ਅੱਠ ਲੱਖ ਤੇ ਚਾਲੀ ਹਜ਼ਾਰ। ਫੁੱਲ ਟੌਪ ਮਾਡਲ ਆ ਜੀ ਇਹ। ਤੇ ਦੂਜੀ ਗੱਲ, ਨਗਦ ਕੈਸ਼ ਆ ਜਿਹੜਾ ਇਹ ਟਰੈਕਟਰ ਨਿਕਲਿਆ ਹੋਇਆ ਨਗਦ ਕੈਸ਼ ਦਾ, ਤੇ ਇੰਜਨ ਗੇਅਰਾਂ ਦੀ ਜਿਹੜੀ ਫੁੱਲ ਗਾਰੰਟੀ ਹੋਊ। ਵਾਹ ਕੇ ਤਸੱਲੀ ਨਾਲ ਜਿਹੜਾ ਟਰੈਕਟਰ ਲਿਜਾ ਸਕਦੇ ਹੋ। ਬਿਲਕੁਲ ਨਵਾਂ ਪਿਆ ਵੀਰੇ, ਚਾਰੇ ਪਾਸੋਂ ਟਰੈਕਟਰ ਬਹੁਤ ਘੱਟ ਚੱਲੇ ਹੋਏ ਟਰੈਕਟਰ ਨੇ। ਇੱਕ ਵਾਰ ਵਾਹ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਜਿਹੜਾ ਲਿਜਾ ਸਕਦੇ ਹੋ। ਟਾਇਰ ਬਿਲਕੁਲ ਨਵੇਂ ਨੇ। ਬਵੰਜਾ ਦਸ ਜੌਂਡੀਅਰ ਜੇ ਕਿਸੇ ਵੀਰ ਨੇ ਲੈਣਾ ਹੋਵੇ, ਮਾਡਲ ਹੈਗਾ ਜੀ ਇਹ ਤੇਈ ਤੇ ਰੇਟ ਰੱਖਿਆ ਹੋਇਆ ਬਾਈ ਨੇ ਅੱਠ ਲੱਖ ਤੇ ਚਾਲੀ ਹਜ਼ਾਰ। ਫੁੱਲ ਟੌਪ ਮਾਡਲ ਦੇ ਵਿੱਚ ਹੈ ਜੀ ਇਹ। ਨਗਦ ਕੈਸ਼ ਦੀ ਇਹਦੀ ਕਾਪੀ ਆ। ਬਾਕੀ ਦੂਸਰੇ ਟਰੈਕਟਰ ਵੀ ਦਿਖਾਉਣੇ ਆ, ਵੀਡੀਓ ਨਾਲ ਬਣੇ ਰਹੋ।
ਲੋ ਜੀ, ਸਵਰਾਜ
ਤੇਈ ਪਲੱਸ ਚੌਵੀ, ਚੌਵੀ ਦੇ ਵਿੱਚ ਆਰ ਸੀ ਆ, ਨਗਦ ਕੈਸ਼ ਦਾ ਜਿਹੜਾ ਇਹ ਟਰੈਕਟਰ ਆ। ਬਾਈ ਨੇ ਜਿਹੜਾ ਰੇਟ ਰੱਖਿਆ ਹੋਇਆ ਟਰੈਕਟਰ ਦਾ ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਰੇਟ ਆ। ਬਿਲਕੁਲ ਨਵਾਂ ਬਾਈ, ਜਮਾ ਫੁਲਕਾਰੀ ਪਈ। ਜੇ ਕਿਸੇ ਵੀਰ ਨੇ ਪਹਿਲਾਂ ਏਜੰਸੀ 'ਚ ਜਾਣਾ, ਉਦੋਂ ਪਹਿਲਾਂ ਨਾ ਬਾਈ ਨੂੰ ਕੰਟੈਕਟ ਕਰ ਲਿਓ। ਬਾਈ ਦਾ ਜਿਹੜਾ ਨੰਬਰ ਆ ਉਹ ਤੁਹਾਨੂੰ ਦੇ ਦੇਣਾ, ਨੀਚੇ ਚੱਲੀ ਜਾਂਦਾ ਗਾ। ਬਾਈ ਨੂੰ ਕਾਲ ਕਰਕੇ ਜਿਹੜਾ ਬਿਲਕੁਲ ਨਵਾਂ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਅੱਠ ਸੌ ਪਚਵੰਜਾ ਐਫ ਈ ਮਾਡਲ ਹੈਗਾ ਜੀ, ਤੇਈ ਪਲੱਸ ਚੌਵੀ ਦੀ ਆਰ ਸੀ ਮਤਲਬ ਕਿ ਕਾਪੀ ਆ। ਅੱਠ ਲੱਖ ਪੰਦਰਾਂ ਹਜ਼ਾਰ ਰੁਪਈਆ ਨਗਦ ਕੈਸ਼ ਦਾ ਜਿਹੜਾ ਟਰੈਕਟਰ ਆ। ਜੇ ਕਿਸੇ ਵੀਰ ਨੇ ਲੈਣਾ ਤਾਂ ਬਾਈ ਨੂੰ ਕਾਲ ਕਰਕੇ, ਏਜੰਸੀ ਜਾਣ ਦੀ ਲੋੜ ਨਹੀਂ, ਇੱਥੇ ਸਵਰਾਜ ਤੁਸੀਂ ਖਰੀਦ ਸਕਦੇ ਹੋ। ਇੱਕ ਵਾਰ ਤੁਹਾਨੂੰ ਦੂਰ ਤੋਂ ਨਿਗਾਹ ਮਰਵਾ ਦੇਣੇ ਆ ਸਾਰੇ ਟਰੈਕਟਰ ਦੀ, ਤੇ ਬਾਈ ਨੂੰ ਕਾਲ ਕਰ ਲਿਓ। ਉਸ ਤੋਂ ਬਾਅਦ ਆ ਗਿਆ ਜੀ ਨਗਦ ਕੈਸ਼ ਦਾ ਫੇਰ ਬਵੰਜਾ ਦਸ ਜੌਂਡੀਅਰ, ਮਾਡਲ ਹੈਗਾ ਜੀ ਇਹ ਦੋ ਹਜ਼ਾਰ ਇੱਕੀ ਤੇ ਗੱਲ ਕਰਦੇ ਆ ਰੇਟ ਦੀ। ਰੇਟ ਰੱਖਿਆ ਹੋਇਆ ਬਾਈ ਨੇ ਸੱਤ ਲੱਖ ਤੇ ਇੱਕੀ ਬਹੱਤਰ ਹਜ਼ਾਰ ਰੁਪਈਆ, ਸੱਤ ਲੱਖ ਤੇ ਬਹੱਤਰ ਹਜ਼ਾਰ ਰੁਪਈਆ। ਫੁੱਲ ਟੌਪ ਮਾਡਲ ਦੇ ਵਿੱਚ ਹੈ ਜੀ ਇਹ ਬਵੰਜਾ ਦਸ John Deere, gear pro pro model ਦੇ ਵਿੱਚ ਹੈ ਜੀ ਇਹ ਫੁੱਲ ਟੌਪ। ਸੋਲਾਂ ਨੌ ਅਠਾਈ ਦੇ ਜਮਾਂ ਬਿਲਕੁਲ ਨਵੇਂ ਟਾਇਰ ਨੇ। ਉਸ ਤੋਂ ਬਾਅਦ ਆ ਗਿਆ ਪ੍ਰੀਤ। ਕਿੰਨਾ ਮਾਡਲ ਆ ਬਈ? ਤੇਰਾਂ ਚੌਦਾਂ ਮਾਡਲ ਹੈਗਾ ਜੀ ਚੌਦਾਂ ਤੇ ਰੇਟ ਰੱਖਿਆ ਬਾਈ ਨੇ ਤਿੰਨ ਲੱਖ ਤੇ ਬਾਹਠ ਹਜ਼ਾਰ ਰੁਪਈਆ। ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ, ਥ੍ਰੀ ਸਪੀਡ, ਟਾਇਰ ਨਾਲ ਦੇ, ਚੌਦਾਂ ਮਾਡਲ ਦੇ ਨਾਲ ਦੇ ਟਾਇਰ ਜੀ। ਲੋ ਕਰੋ ਚੈੱਕ, ਥ੍ਰੀ ਸਪੀਡ ਟਰੈਕਟਰ ਹੈ ਇਹ।
ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ, ਟਾਇਰ ਨਾਲ ਦੇ ਨੇ। ਸੱਠ ਉਣੰਜਾ ਪ੍ਰੀਤ ਆ ਜੀ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ। ਤੇ ਉਸ ਤੋਂ ਬਾਅਦ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਦੋ ਹਜ਼ਾਰ ਉੱਨੀ, ਰੇਟ ਰੱਖਿਆ ਹੋਇਆ ਛੇ ਲੱਖ ਤੇ ਬਿਆਲੀ ਹਜ਼ਾਰ ਰੁਪਈਆ। ਪੀ ਬੀ ਤੇਰਾਂ, ਇਹ ਵੀ ਸੰਗਰੂਰ ਦਾ, ਨਗਦ ਕੈਸ਼ ਦਾ ਜਿਹੜਾ ਟਰੈਕਟਰ ਆ। ਕੰਡੀਸ਼ਨ ਇਹਦੀ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆ। ਲਓ ਜੀ, ਟਾਇਰ ਨੇ ਜਿਹੜੇ ਇਹਦੇ ਰੇਡੀਅਲ ਅਪੋਲੋ ਦੇ ਪਾਏ ਹੋਏ ਨੇ। ਗੱਲ ਕਰੀ ਇੰਜਨ ਦੀ, ਇੰਜਨ ਦੀ ਕੰਡੀਸ਼ਨ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ। ਉੱਨੀ ਮਾਡਲ, ਰੇਟ ਛੇ ਲੱਖ ਬਿਆਲੀ ਹਜ਼ਾਰ ਰੁਪਈਆ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ, ਨਗਦ ਕੈਸ਼ ਦਾ ਜਿਹੜਾ ਇਹ ਟਰੈਕਟਰ ਆ, ਅਪੋਲੋ ਦੇ ਟਾਇਰ ਨੇ। ਉਸ ਤੋਂ ਬਾਅਦ ਆ ਗਿਆ ਫੇਰ ਹੈ ਰੇਡੀਅਲ ਨੇ, ਹਾਂ ਰੇਡੀਅਲ ਟਾਇਰ ਨੇ ਜੀ ਇਹਦੇ। ਤੇ ਉਸ ਤੋਂ ਬਾਅਦ ਹੈਗਾ ਜੌਂਡੀਅਰ ਚੁਰੰਜਾ ਜ਼ੀਰੋ ਪੰਜ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਮਾਡਲ ਹੈਗਾ ਜੀ ਉੱਨੀ ਤੇ ਰੇਟ ਰੱਖਿਆ ਹੋਇਆ ਬਾਈ ਨੇ ਸੱਤ ਲੱਖ ਤੇ ਅੜਤਾਲੀ ਹਜ਼ਾਰ ਰੁਪਈਆ। ਫੁੱਲ ਟੌਪ ਮਾਡਲ ਦੇ ਵਿੱਚ ਆ, ਸੰਗਰੂਰ ਦਾ ਨੰਬਰ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਪੂਰੀ ਸਾਫ ਸੁਥਰੀ ਕੰਡੀਸ਼ਨ ਦਾ ਜਿਹੜਾ ਟਰੈਕਟਰ ਪਿਆ, ਚੁਰੰਜਾ ਜ਼ੀਰੋ ਪੰਜ। ਲੋ ਜੀ, ਬਰਨਾਲਾ ਟਰੈਕਟਰ ਜਿਹੜੀ ਮੰਡੀ ਦੇ ਵਿੱਚ ਇਹ ਟਰੈਕਟਰ ਖੜੇ ਨੇ। ਬਾਕੀ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਮੈਸੇਜ ਕਰ ਦਿਓ। ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ YouTube channel ਆਪਣਾ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।